ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ। ਇੱਕ ਜਰਸੀ ਆ ਟੌਪ ਬਰੀਡ ਤੇ ਦੋ ਮੰਨ ਕੇ ਚੱਲ ਵੀ ਇਹ ਵੀ ਜਰਸੀ 'ਚ ਆ ਗਈ ਹੈ ਨਾ ਬਾਈ?
ਹਾਂ ਵੀ, ਇਹ ਵੀ ਜਰਸੀ ਚ ਆ ਗਈ।
ਹੂੰ, ਕੀ ਬਾਤ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਮੇਰੀ ਵੀਡੀਓ ਬਣਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਵੀਰੇ ਕੰਮ ਕਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੇੜੇ ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਹੂੰ, ਓਕੇ ਬਾਈ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ, ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ। ਆਪਣੀਆਂ ਸਾਰੀਆਂ ਵੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਜੀ,
ਆਪਾਂ ਤਾਂ ਕਿਵੇਂ ਮਾਲਕ ਕਹਿ ਕੇ ਦਿੰਦੇ, ਆਪਾਂ ਤਾਂ ਉਵੇਂ ਕਹਿ ਕੇ ਦੇਣੀਆਂ ਹੁੰਦੀਆਂ।
ਠੀਕ ਹੈ ਬਾਈ।
ਹਾਂ,
ਕਿਹੜਾ ਸੂਆ ਸੂਈ ਹੈ ਵੀਰੇ ਜਰਸੀ?
ਇਹ ਵੀ ਪਹਿਲਾ ਸੂਆ ਸੂਈ ਆ ਬੱਚੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਡਾਕਟਰ ਅੱਜ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ।
ਬੱਚਾ ਕੀ ਆ ਮਗਰ?
ਬੱਚੀ ਆ ਡਾਕਟਰ ਮਗਰ।
ਬੱਚੀ ਚੰਗੀ ਆ ਨਾ?
ਬੱਚੀ ਦੀ ਕੁਆਲਿਟੀ ਚੈੱਕ ਕਰਾ ਡਾਕਟਰ। ਬਾਕੀ ਗਰੋਥ ਗਰਾਥ ਫੇਸ ਫੂਸ ਬੱਚੀ ਦਾ ਬਹੁਤ ਨਜਾਇਜ਼ ਚੰਗਾ ਹੈਗਾ।
ਕਿਆ ਬਾਤ, ਸਹੀ ਗੱਲ ਆ।
ਬਾਕੀ ਫੇਸ ਫੂਸ ਦੇਖ ਡਾਕਟਰ, ਕੁਆਲਿਟੀ ਬੱਚੀ ਦੀ ਬਹੁਤ ਨਜਾਇਜ਼ ਚੰਗਾ ਡਾਕਟਰ।
ਕਿਆ ਬਾਤ ਆ, ਬਹੁਤ ਚੰਗਾ ਬੱਚਾ ਹੈ ਨਾ।
ਤੇ ਬਾਕੀ ਡਾਕਟਰ ਆਪ ਵੀ ਬੈੜ ਮੂੰਹੋਂ ਚਾਰ ਦੰਦ ਹੈਗੀ।
ਹੂੰ ਹੂੰ, ਠੀਕ ਹੈ ਜੀ।
ਤੇ ਬਾਕੀ ਡਾਕਟਰ ਬੱਚੀ ਦਾ ਢਾਂਚਾ ਚੈੱਕ ਕਰਾ ਦੇ।
ਹੂੰ
ਮੰਨ ਕੇ ਚੱਲ ਡਾਕਟਰ ਜਰਸੀਆਂ ਅਗਲਾ ਕਹਿੰਦਾ ਛੋਟੀਆਂ ਆਈਆਂ ਗੀਆਂ, ਕੱਦ ਕਾਠ ਨਸਲ ਬਰੀਡ ਬੱਚੀ ਦੀ, ਮੂਹਰੋਂ ਮਾਰੋਂ ਲੇਵਾ ਕਿੰਨਾ ਕਹਦੇ ਉਨਾ ਚੰਗਾ ਲੱਗਿਆ ਹੈਗਾ ਬੱਚੀ ਨੂੰ।
ਹੂੰ, ਸਹੀ ਗੱਲ ਹੈ। ਹੂੰ, ਫੇਸ ਦੇਖ ਗਰਮ ਵਾਲੀ ਦਾ ਹਨਾ, ਫੇਸ ਦੀ ਬਿਊਟੀ, ਕੰਨ ਚੈੱਕ ਕਰੋ, ਬੋਦੀ ਬਾਦੀ ਪੂਰੀ ਚੰਗੀ, ਕਲਰ ਬੜਾ ਚੰਗਾ ਬੈਠਦਾ ਹਨਾ ਬਈ।
ਫੇਸ ਦੇਖ ਡਾਕਟਰ, ਕਲਰ। ਬਾਕੀ ਡਾਕਟਰ ਤਾਂ ਦੇਖੀ ਸਟ੍ਰੇਟ ਕਿੰਨੀ ਹੈਗੀ ਤੇ ਜਮਾ ਡਾਕਟਰ।
ਹੂੰ, ਜਮਾ ਪੱਧਰ ਹੈਗਾ।
ਬਾਕੀ ਪਸਲੀਆਂ ਪੁਸਲੀਆਂ ਦੇ ਦੀਂਦੀਆਂ ਹੈਗੀਆਂ, ਬਰੀਕੀ ਆ ਡਾਕਟਰ, ਕੋਈ ਦੁੱਪੜ ਨਹੀਂ।
ਹੂੰ,
ਬਾਕੀ ਡਾਕਟਰ ਲੇਵੇ ਦੀ ਫਿਟਿੰਗ ਚੈੱਕ ਕਰਾ ਬੱਚੀ ਦੀ।
ਸਹੀ ਗੱਲ ਹੈ। ਕਿਆ ਬਾਤ ਆ ਬਈ, ਲੇਵਾ ਬੜਾ ਚੰਗਾ ਹਨਾ ਵੀ, ਕਮਾਲ ਦਾ ਆਰਡਰ ਆ ਲੈ, ਕਿਆ ਬਾਤ ਆ।
ਬਾਕੀ ਡਾਕਟਰ ਆਪਾਂ ਸੀਲ ਠੰਡੀ ਬੈੜ ਬਹੁਤ ਹੈਗੀ।
ਹੂੰ, ਆਰਡਰ ਦੇਖ ਹਨਾ, ਬੜਾ ਕਮਾਲ ਦਾ, ਕੱਲਾ ਕੱਲਾ ਥਾਣ ਪੂਰੀ ਵਿੱਚ ਦੇ, ਨਾੜਾਂ ਨੂੜਾਂ ਫੁੱਲ ਚੰਗੀਆਂ।
ਤੇ ਬਾਕੀ ਡਾਕਟਰ ਆਰਡਰ ਤੇ ਬੱਚੀ ਸੀਲ ਠੰਡੀ ਕਰਮ ਵਾਲੀ ਇੰਨੀ ਹੈਗੀ, ਕਿੰਨੀ ਕਹਦੇ ਉਨੀ।
ਹੂੰ, ਠੀਕ ਆ, ਲੈ ਕਿਆ ਬਾਤ ਆ, ਬਰੀਡ ਬਹੁਤ ਆ ਨਾ ਬੈੜ ਤੇ ਬਈ।
ਲੈ ਲੈ ਬਰੀਡ ਦਾ ਡਾਕਟਰ ਬਾਹਲੀ ਨਜਾਇਜ਼ ਹੈਗੀ ਬੈੜ ਤੇ। ਤੇ ਬਾਕੀ ਡਾਕਟਰ ਥਣ ਚੈੱਕ ਕਰਾ ਨੇੜੇ ਤੋਂ ਬੱਚੀ ਦਾ।
ਹੂੰ ਹੂੰ, ਲੈ
ਦੇਖੀ ਥਣ ਦੇਖ ਕਿੰਨਾ ਚੰਗਾ ਲੱਗਿਆ ਬੱਚੀ ਨੂੰ।
ਪੂਰੇ ਵਿੱਥੀ ਦੇ ਕਮਾਲ।
ਪੂਰਾ ਡਾਕਟਰ ਦੇਖਿਆ ਮੁੱਠੀ ਵਾਲਾ ਥਣ ਹੈਗਾ। ਤੇ ਚਵਾਈ ਚੂਈ ਇੰਨੀ ਕੁ ਚੰਗੀ ਆ, ਕਿੰਨੀ ਕਹਦੇ ਉਹਨੀ ਨਾੜਾਂ ਨੂੜਾਂ ਲੇਵੇ ਤੇ ਦੇਖ ਲਾ।
ਹੂੰ, ਠੀਕ ਆ। ਹੂੰ
ਤੇ ਲੇਵਾ ਡਾਕਟਰ ਜਮਾ ਫਿੱਟ ਆ, ਨਾ ਮਟੈਰਸ ਹੈ। ਬਾਕੀ ਡਾਕਟਰ ਪਿੱਛੋਂ ਆਰਡਰ ਚੈੱਕ ਕਰਾ ਦੇ ਬੱਚੀ ਦਾ।
ਹੂੰ, ਲੈ ਬਾਈ ਪਿਛਾਂਹ ਤੋਂ ਲੇਵਾ ਚੈੱਕ ਕਰੋ, ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ ਹਨਾ ਬਾਈ।
ਬਾਕੀ ਡਾਕਟਰ ਦੇ ਬੱਚੀ ਦੀ ਫਿਟਿੰਗ ਤੇ ਫਾੜੀ ਵਾਲਾ ਆਰਡਰ ਆ ਡਾਕਟਰ, ਨਾ ਡਾਕਟਰ ਆਰਡਰ ਨੂੰ ਮਟੈਰਸ ਆਵੇ, ਕੁਛ ਨਹੀਂ ਹੋਣਾ।
ਹੂੰ, ਸਹੀ ਗੱਲ ਆ। ਹੂੰ, ਹੂੰ।
ਤੇ ਮੰਨ ਕੇ ਜਾ ਬਾਕੀ ਚੜਾਈ ਚੜੂਈ ਲੈ ਵੀ ਚੈੱਕ ਕਰਾ ਦੇ।
ਸਹੀ ਗੱਲ ਆ। ਖੋਲ ਦੇ ਵੀਰੇ, ਮਾੜੀ ਤੋਰ ਕੇ ਦਿਖਾ ਦੇ।
ਬਾਕੀ ਡਾਕਟਰ ਤੂੰ ਬੱਚੀ ਦਾ ਤੁਰਦੀ ਦਾ ਲੇਵਾ ਦਿਖਾਈ।
ਬਾਕੀ ਦੋ ਨਗ ਮਿਲ ਜਾਣੇ ਆ।
ਦੇ ਡਾਕਟਰ ਫੇਸ
ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਤਿਆਰ ਹੋ ਜਾਣਾ, ਆਪ ਵੀ ਹਜੇ ਵੱਛੀ ਹੋਈ ਆ ਕਹਿੰਦੇ ਬਾਈ।
ਆ ਡਾਕਟਰ ਬਦਨਾ ਤੇ ਕੱਦ ਕੁੱਦ ਹੁਣ ਵੀ ਬੱਚੀ ਦਾ ਬਹੁਤ ਨਜਾਇਜ਼ ਚੰਗਾ ਹੈਗਾ।
ਹੂੰ।
ਬਾਕੀ ਲੇਵੇ ਦੀ ਕੁਆਲਿਟੀ ਚੈੱਕ ਕਰਾ ਦੇ, ਕਹਿੰਦੀ ਆ ਵੀ ਲੇਵਾ ਲੱਗਿਆ ਮੈਨੂੰ।
ਕਿਆ ਬਾਤ ਆ ਬਈ। ਸਹੀ ਗੱਲ ਆ ਬਾਈ, ਬੜਾ ਚੰਗਾ ਆਰਡਰ ਹੈ ਹਨਾ ਬਾਈ।
ਬਾਕੀ ਆਰਡਰ ਦੇ ਡਾਕਟਰ, ਬਾਕੀ ਮੰਨ ਕੇ ਚੱਲ ਤਾਹਾਂ ਤੋਂ ਪੱਧਰ ਪੁੱਧਰ ਡਾਕਟਰ ਐ ਮੰਨ ਕੇ ਚੱਲ ਵਾਧੂ ਮਾਸ ਜਾਂ ਕਿਸੇ ਪਾਸੇ ਨਹੀਂ ਬਰੀਕੀ ਜਾਂ ਦੁੱਧ ਵਾਲਾ ਪੀਸ ਆ ਡਾਕਟਰ।
ਹੂੰ। ਹੂੰ। ਠੀਕ ਆ।
ਤੇ ਬਾਕੀ ਡਾਕਟਰ ਬੈਡ ਦਾ ਫੇਸ ਫੂਸ ਦੇਖ ਲੱਗਿਆ ਦੇਖ।
ਹੂੰ। ਫੇਸ ਦੀ ਬਿਊਟੀ ਵੀ ਕਮਾਲ ਦੀ ਆ।
ਤੇ ਬਾਕੀ ਡਾਕਟਰ ਤਾਹਾਂ ਤੋਂ ਪੱਧਰ ਪੁੱਧਰ ਤੋਂ ਪੱਧਰ ਪੁੱਧਰ ਵੱਛੀ।
ਹੂੰ।
ਤੇ ਬਾਕੀ ਫੇਸ ਤੇ ਡਾਕਟਰ ਕੱਦ ਚੈੱਕ ਕਰਾ ਦੇ ਵੱਛੀ ਦਾ ਕਿੰਨਾ ਹੈਗਾ।
ਸਹੀ ਗੱਲ ਆ ਬਾਈ, ਬਾਈ ਦਾ ਛੇ ਫੁੱਟ ਕੱਦ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ।
ਹਾਂ ਬਈ, ਐਂ ਡਾਕਟਰ ਮੰਨ ਕੇ ਚੱਲ ਹਿਮਾਚਲ ਵਾਲੀ ਬਾਹਲੀ ਨਿੱਕੀ ਜਿਹੀ ਹੁੰਦੀ ਹੈਗੀ ਪੂਰੀ ਡਾਕਟਰ ਬਰੀਕੀ ਬਰੂਕੀ ਤਾਹਾਂ ਤੋਂ ਪੱਧਰ ਪੁੱਧਰ ਵੱਛੀ।
ਹੂੰ।
ਤੇ ਬਾਕੀ ਡਾਕਟਰ ਵੱਛੀ ਦਾ ਮੰਨ ਕੇ ਤਿਆਰੀ ਥੱਲਿਓਂ ਚੈੱਕ ਕਰਾ ਦੇ,
ਸਹੀ ਗੱਲ ਆ ਬਾਈ। ਹੂੰ। ਬਾਹਲਾ ਚੰਗਾ ਲੇਵਾ ਹਨਾ ਗਰਮ ਵਾਲੀ ਦਾ।
ਬਾਹਲੀ ਨਜਾਇਜ਼ ਚੰਗੀ ਫਿਟਿੰਗ ਆ ਡਾਕਟਰ, ਨਵਾਂ ਹਾਣ ਆ ਡਾਕਟਰ ਹਜੇ, ਤੇ ਚਵਾਈ ਚੂਈ ਇੰਨੀ ਚੰਗੀ ਲੱਗੀ ਆ ਬੈਠ ਨੂੰ ਕਿੰਨੀ ਕਹਦੇ ਉਹਨੇ।
ਸਹੀ ਗੱਲ ਆ। ਹੂੰ। ਹੂੰ। ਕਿਆ ਬਾਤ ਆ। ਤੋਰ ਦੇ ਬਾਈ ਇੱਕ ਗੇੜਾ, ਕੋਈ ਨਹੀਂ ਹੋਰ ਦਵਾ ਦੇ। ਲੈ, ਕਿਆ ਬਾਤ ਆ।
ਬਾਕੀ ਡਾਕਟਰ ਲੱਤਾਂ ਹੁਣ ਵੀ ਵੱਛੀਆਂ ਖੋਲ ਖੋਲ ਧਰਦੀ ਹੈਗੀ, ਤੇ ਜਦੋਂ ਹੱਥ ਨੂੰ ਤਿਆਰੀ ਦੇਖੀ ਹੋਣੀ ਵੱਛੀ ਥੱਲੇ।
ਹੂੰ। ਸਹੀ ਗੱਲ ਆ ਬਾਈ। ਤੇ ਮੁੱਲ ਭਰਾ ਜਾਇਜ਼ ਹੋਊ?
ਮੁੱਲ ਡਾਕਟਰ ਵੱਛੀ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ, ਮੁੱਲ ਨਹੀਂ ਵਾਲਾ ਕਰਨਾ ਡਾਕਟਰ, ਇਹੋ ਜਿਹੀਆਂ ਵੱਛੀਆਂ ਲੋਕ ਬਹੁਤ ਮੁੱਲ ਕਰੀ ਜਾਂਦੇ ਹੈਗੇ।
ਠੀਕ ਆ ਬਾਈ। ਹੂੰ।
ਤੇ ਬਾਕੀ ਦੇਖ ਡਾਕਟਰ ਤੋਂ ਖੜਨੀ ਫੁੜਨੀ ਵੱਛੀ ਦੀ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਨਾ ਐ ਨਿਕਲਾ ਮਗਰ ਜੇ ਲੇਵਾ ਮਗਰ ਮੂਹਰ ਦਾ ਲੇਵਾ ਆ, ਸਾਈਡਾਂ ਸੂਡਾਂ ਤੋਂ ਤਾਹਾਂ ਤੋਂ ਤੋਂ ਪੱਧਰ ਪੈਰਾਂ ਪੂਰਾਂ ਦੀ ਬੈਠ ਚ ਬਰੀਕੀ ਬਰੂਕੀ ਬਹੁਤ ਨਜਾਇਜ਼ ਲੱਗੀ ਹੈਗੀ।
ਹੂੰ। ਸਹੀ ਗੱਲ ਆ। ਹਾਂ, ਬਾਕੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਪਰ ਬਰੀਡ ਇੱਕ ਚੀਜ਼ ਆ, ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ ਕਹਿੰਦੇ ਬਾਈ।
ਬਾਕੀ ਡਾਕਟਰ ਬੈੜ ਵੀ ਇਹ ਵੱਛੀ ਆਂਗੀ ਆ ਵਧਣਾ ਡਾਕਟਰ।
ਹੂੰ, ਘਟਣ ਵਾਲੀ ਚੀਜ਼ ਨਹੀਂ, ਵਧਣ ਵਾਲੀ ਚੀਜ਼ ਆ ਬਾਈ।
ਹਾਂ
ਕਿਆ ਬਾਤ ਆ। ਤੇ ਬਾਕੀ ਪਛਾਣ ਤੋਂ ਲੇਵਾ ਦੇਖੋ ਲੈ ਕਮਾਲ ਦਾ।
ਦੇ
ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਧਾਰਾਂ ਮਾਰ। ਬਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ ਜਿਵੇਂ ਮਰਜ਼ੀ ਚ।
ਦਵਾਈ ਦੇ ਡਾਕਟਰ ਨੂੰ ਨੇੜੇ ਹੋ ਕੇ ਦਿਖਾ ਮੂਹਰੋਂ ਥਣ ਸੁਣਨ ਵਾਲੇ
ਸਹੀ ਗੱਲ ਆ ਲੈ ਬਾਈ, ਕਿਆ ਬਾਤ ਆ। ਬਾਹਲਾ ਚੰਗਾ ਚੋਣਾ ਹਨਾ,
ਬਾਹਲਾ ਨਜਾਇਜ਼ ਡਾਕਟਰ। ਦੇਖ ਲਾ ਕਿੱਥੇ ਪੈਰ ਧਰ ਲੈਣਾ ਦਾ ਪੈਰ ਪੱਟਣਾ ਵੱਛੀ ਨੇ।
ਨਿਬੜਦੀ ਆ ਚਵਾਈ ਦਾ। ਹੂੰ।
ਤੇ ਬਾਕੀ ਦੇਖ ਲੈ ਦੁੱਧ ਵੀ ਜਮਾ ਚਿੱਟਾ ਡਾਕਟਰ,
ਜਮਾਂ ਚੱਟਾ ਬਾਈ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਕਿਆ ਬਾਤ ਆ ਬਾਈ, ਬਾਹਲਾ ਚੰਗਾ ਚੋਣ ਆ ਗਰਮ ਵਾਲੀ ਦਾ ਕਿ ਨਹੀਂ ਬਾਈ।
ਬਾਹਲਾ ਨਜਾਇਜ਼ ਡਾਕਟਰ।
ਬਾਕੀ ਚਵਾਈ ਨਿਬੜਦੀ ਆ, ਦੋ ਨਗ ਮਿਲਨੇ ਆ, ਬੱਚਾ ਮਗਰ ਵੱਛੀ, ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਦੇਖੀ ਡਾਕਟਰ ਵੱਛੀ ਉਤਰੇ ਥਣ ਦੇਖੀ ਕਿੰਨਾ ਚੰਗਾ ਮਾਰਿਆ।
ਥਣ ਦੇ ਲੈ ਕੱਲਾ ਕੱਲਾ ਥਣ ਹੈ, ਪੂਰੀ ਵਿੱਥੇ ਥਣ ਨਾਲਾਂ ਨੂੰ ਕੁਆਲਿਟੀ।
ਤੇ ਆਹ ਦੇ ਡਾਕਟਰ ਦੁੱਧ ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖ ਡਾਕਟਰ।
ਹੂੰ। ਸਹੀ ਗੱਲ ਆ ਬਾਈ। ਹੂੰ।
ਤੇ ਬਾਕੀ ਡਾਕਟਰ ਵੱਛੀ ਹੁਣ ਪੱਛਮੀ ਤੇ ਮਗਰੋਂ ਲੇਵ ਦੀ ਫਿਟਿੰਗ ਚੈੱਕ ਕਰਾ ਵੱਛੀ ਦੇਖ,
ਹੂੰ। ਲੇਵਾ ਚੈੱਕ ਕਰੋ ਕਮਾਲ ਦਾ।
ਬਾਹਲਾ ਡਾਕਟਰ ਨੈ ਫਿੱਟ ਤੇ ਫਾੜੀ ਵਾਲਾ ਆਰਡਰ ਲੱਗਿਆ ਵਾਗਾ।
ਹੂੰ।
ਮਗਰ ਮੂਹਰ ਦਾ ਲੇਵਾ ਦੇ ਡਾਕਟਰ ਇਧਰ ਉਧਰੋਂ ਵੀ ਚੈੱਕ ਕਰਾ ਦੇ ਵੱਛੀ।
ਮੁੱਲ ਜਾਇਜ਼ ਹੋਊ ਨਾ ਬਾਈ।
ਮੋਲ ਡਾਕਟਰ ਜਮਾ ਜਾਇਜ਼ ਬੈਠ ਦੇ ਹਿਸਾਬ ਨਾਲ।
ਠੀਕ।
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਹੈ ਬੈੜ?
ਇਹ ਡਾਕਟਰ ਦੂਜਾ ਸੂਆ ਜੀ।
ਇਹ ਕਦੋਂ ਸੂਈ ਹੈ ਵੀਰੇ?
ਇਹਨੂੰ ਡਾਕਟਰ ਅੱਜ ਪਰਸੋਂ ਦੀ ਸੂਈ ਹੋਈ ਡਾਕਟਰ ਇਹ, ਤੇ ਨਾੜੂਆ ਨੂੜੂਆ ਜਮਾ ਨਾਲ ਆ, ਤੇ ਬਾਕੀ ਬੱਚਾ ਡਾਕਟਰ।
ਠੀਕ ਆ। ਹੂੰ, ਬੱਚਾ ਕੀ ਆ? ਠੀਕ ਆ ਬਾਈ।
ਬਾਕੀ ਡਾਕਟਰ ਪੰਜਾਬ ਵਾਲੀ ਜਰਸੀ ਆ ਗਈ।
ਹੂੰ,
ਬਾਕੀ ਵੈੜ ਦਾ ਢਾਂਚਾ ਚੈੱਕ ਕਰਾ ਦੇ, ਤਾਂ ਤੋਂ ਚੌੜੀ ਚਾੜੀ, ਕੱਦ ਵਿੱਡ, ਕਲਰ ਪ੍ਰਿੰਟ ਤੇ ਸੀਲ ਠੰਡੀ ਕਰਮ ਵਾਲੀ ਇੰਨੀ ਕੁ ਹੈਗੀ, ਕਿੰਨੀ ਕਹਦੇ ਉਹਨੇ।
ਕਿਆ ਬਾਤ ਆ ਹਨਾ। ਹੂੰ, ਠੀਕ ਆ।
ਲੈ ਲੈ
ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਫੁੱਲ ਬਰੀਡ ਨਹੀਂ ਬਈ।
ਜਿਵੇਂ ਮਰਜ਼ੀ ਡਾਕਟਰ ਲੈ। ਬਾਕੀ ਡਾਕਟਰ ਨੇੜ ਤੋਂ ਆ ਕੇ ਥਣ ਚੈੱਕ ਕਰਾ ਦੇ ਵੈੜ ਦਾ ਕਿੰਨਾ ਚੰਗਾ
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ
ਐ ਡਾਕਟਰ, ਪੂਰਾ ਮੁੱਠੀ ਵਾਲਾ ਥਣ ਲੱਗਿਆ ਹੈਗਾ ਤੇ ਨਾੜਾਂ ਡਾਕਟਰ।
ਨਾੜਾਂ ਦੇ ਕਰਮ ਵਾਲੀ ਦੇ ਹਨਾ। ਹੂੰ,
ਬਾਕੀ ਡਾਕਟਰ ਕਲਰ ਕੁਲਰ ਤੇ ਆਹ ਚੀਜ਼ਾਂ ਦੇਖ ਵੈੜ ਦੀਆਂ,
ਲੈ ਬਈ ਕਿਆ ਬਾਤ ਆ, ਲੇਵਾ ਦੇਖ ਹਨਾ ਬਈ, ਕਮਾਲ ਦਾ ਪੂਰਾ ਪੰਡ ਵਾਲਾ ਲੇਵਾ ਲੱਗਿਆ।
ਦੇਖ ਇਧਰ ਉਧਰ ਦੇਖ ਡਾਕਟਰ,
ਫੇਸ ਦੀ ਬਿਊਟੀ ਕਮਾਲ ਦੀ, ਸੂਈ ਸਵਾਈ ਬਰੀਡ ਦੇ ਕਰਮ ਵਾਲੀ ਤੇ ਕਿ ਨਹੀਂ।
ਬਰੀਡ ਡਾਕਟਰ। ਬਾਕੀ ਢਾਂਚਾ ਇੰਨਾ ਕੁ ਮਜ਼ਬੂਤ ਆ ਵੈੜ ਦਾ।
ਲੇਵਾ ਦੇਖ ਅੱਗੇ, ਓਨਾ ਹੀ ਲੇਵਾ ਅੱਗੇ ਓਨਾ ਹੀ ਪਿੱਛੇ ਆ ਕਿ ਨਹੀਂ।
ਹਾਂ ਵੀ ਬਾਕੀ ਡਾਕਟਰ ਢਾਂਚਾ ਵੈੜ ਦਾ ਇੰਨਾ ਕੁ ਮਜ਼ਬੂਤ ਲੱਗਿਆ ਹੈਗਾ, ਕਿੰਨਾ ਕਹਦੇ ਉਹਨਾਂ।
ਹੂੰ, ਖੋਲ ਦੇ ਮਾੜੀ ਤੋਰ ਦੀ। ਹੂੰ, ਸਹੀ ਗੱਲ ਆ ਬਈ।
ਜਰਸੀਆਂ ਚ ਆ ਗਈ ਡਾਕਟਰ ਇਹ ਵੀ।
ਹੂੰ,
ਦੁੱਧ ਡਾਕਟਰ ਕਿੱਥੋਂ ਆਪਾਂ ਲਈ ਹੈਗੀ, ਮਾਲਕਾਂ ਨੇ ਪਹਿਲੇ ਸੂਏ ਬਾਈ ਤੇਈ ਕਿਲੋ ਚੋਇਆ ਦੱਸਿਆ ਹੈਗਾ।
ਠੀਕ ਆ, ਠੀਕ ਹੈ ਜੀ।
ਬਾਕੀ ਡਾਕਟਰ ਦੇਖ ਤੋਰਾ ਤਾਰਾ ਚੈੱਕ ਕਰਾਇਆ ਡਾਕਟਰ ਬੈੜ ਦਾ,
ਹੂੰ, ਕਿਆ ਬਾਤ ਆ, ਫੁੱਲ ਬਰੀਡ ਫੁੱਲ ਲੇਵਾ, ਉੱਤੋਂ ਪੱਧਰ ਚੌੜੀ ਚੂੜੀ, ਸਹੀ ਗੱਲ ਆ, ਫੁੱਲ ਆ ਕਿ ਨਹੀਂ ਬਈ। ਥਣ ਬਹੁਤ ਚੰਗਾ ਲੱਗਿਆ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮ।
ਫੁੱਲ ਆ ਡਾਕਟਰ ਜਮਾ। ਦੇ ਡਾਕਟਰ ਇੱਧਰ ਲੰਬੀ ਲੰਬੀ ਦੇ ਡਾਕਟਰ ਫੇਸ ਫੂਸ ਚੈੱਕ ਕਰਾ ਦੇ ਬੈੜ ਦਾ।
ਕਿਆ ਬਾਤ ਆ। ਹੂੰ,
ਇਹ ਡਾਕਟਰ ਆਈਆਂ ਕਰਕੇ ਡਰੀ ਜਾਂਦੀਆਂ ਹੈਗੀਆਂ।
ਸਹੀ ਗੱਲ ਆ ਬਾਈ, ਬਿਊਟੀ ਚੈੱਕ ਕਰ।
ਦੇ ਡਾਕਟਰ ਫੇਸ ਫੂਸ ਕੱਦ ਕੁੱਦ ਦੇਖ ਬੈੜ ਦਾ।
ਹੂੰ, ਸਹੀ ਗੱਲ ਆ ਬਾਈ, ਬਾਹਲੀ ਚੰਗੀ ਬਰੀਡ ਆ ਹਨਾ।
ਬਾਕੀ ਡਾਕਟਰ ਖੜਨੀ ਕੋਈ ਢੂਹਾ ਨਹੀਂ ਚੱਕਣਾ, ਤਾਂ ਡਾਕਟਰ ਐਂ ਦੇਖ ਪੱਧਰ ਆ ਜਮਾ, ਪੈਰਾਂ ਪੂਰਾਂ ਦੀ ਫੇਸ ਫੂਸ ਦੀ ਕਲਰ ਕੁਲਰ।
ਹੂੰ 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 ਹੂੰ
ਬਾਕੀ ਕਿੰਨੀ ਕਹੇ ਡਾਕਟਰ ਉਨੀ ਚੰਗੀ ਹੈਗੀ।
ਮੁੱਲ ਵੀਰੇ ਜਾਇਜ਼ ਹੋਊ?
ਮੋਲ ਡਾਕਟਰ ਜਮਾ ਜਾਇਜ਼ ਹੋਊਗਾ,
ਠੀਕ ਆ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਮਾਂ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਵਹਿੜ ਦੇ ਦਿਆਂਗੇ, ਪਰ ਵਹਿੜ ਇੱਕ ਚੀਜ਼ ਆ ਕਿ ਨਹੀਂ ਬਾਈ।
ਚੀਜ਼ ਹੈ ਡਾਕਟਰ।
ਹਾਂ
ਬਾਕੀ ਡਾਕਟਰ ਇੰਨੀ ਮਜ਼ਬੂਤ ਨਹੀਂ ਮਿਲਦੀ ਡਾਕਟਰ ਢਾਂਚੇ ਦੀ ਬੈੜ।
ਸਹੀ ਗੱਲ ਆ ਬਾਈ, ਚਾਰ ਸਪੇਰੇ ਤੋਂ ਫਿੱਟ ਪਈ ਆ, ਪਛਾਂ ਤੋਂ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ ਲੱਗਿਆ ਯਾਰ।
ਬਾਕੀ ਡਾਕਟਰ ਆਰਡਰ ਤਾਂ ਕਿੰਨਾ ਕਹਦੇ ਉਨਾ ਚੰਗਾ ਲੱਗਿਆ ਬੈੜ ਨੂੰ। ਤੇ ਬਾਕੀ ਡਾਕਟਰ ਇੱਧਰ ਸਾਈਡਾਂ ਸੂਡਾਂ ਤੋਂ ਦਿਖਾ ਦੇ ਆਰਡਰ ਕਿੰਨਾ ਚੰਗਾ ਹੈਗਾ।
ਹੂੰ ਹੂੰ,
ਬਾਕੀ ਡਾਕਟਰ ਇਧਰੋਂ ਦੇਖ ਤਾਹਾਂ ਤੋਂ ਚੌੜੀ ਚਾੜੀ ਤੇ ਵਜਨ ਵਜਨ ਤੇ ਕਲਰ ਪ੍ਰਿੰਟ ਬੈੜ ਦਾ।
ਸਹੀ ਗੱਲ ਆ, ਸਹੀ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ, ਠੰਡੀ ਬਹੁਤ ਆ ਹਨਾ।
ਬਾਕੀ ਡਾਕਟਰ ਬੈੜ ਸੀਲ ਠੰਡੀ ਦੇਖੀ ਤੇ ਲੇਵਾ ਲੂਵਾ ਤੇ
ਹੂੰ ਹੂੰ ਬਾਹਲਾ ਚੰਗਾ ਚੋਣ ਆ ਹਨਾ ਕਰਮ ਵਾਲੀ ਦਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ ਆ, ਚੋਣ ਚੰਗਾ ਹਨਾ, ਨਿਬੜਦੀ ਆ ਚਵਾਈ ਕਿ ਨਹੀਂ।
ਬੜਾ ਨਹੀਂ ਆਇਆ ਚੰਗਾ ਝੂਮਾ ਡਾਕਟਰ।
ਹੂੰ, ਲੈ ਮਗਰਲੇ ਥਣਾਂ ਚੋਂ ਦਿਖਾ ਦੇ ਬਾਈ ਚਵਾਈ।
ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ ਹੈ ਨਾ।
ਕੋਈ ਚੱਕਰ ਨਹੀਂ ਡਾਕਟਰ, ਦੇਖ ਚਵਾਈਆਂ
ਹੂੰ ਠੰਡੀ ਫੁੱਲ ਆ ਬਈ, ਸੂਈ ਸਵਾਈ ਆ। ਥਣ ਦੇਖੋ ਇੱਕ ਨੰਬਰ, ਚਵਾਈ ਵੀ ਇੱਕ ਨੰਬਰ, ਬਾਕੀ ਫੈਂਟ ਫੁੱਲ ਆ ਜੋ, ਗਰਮੀ ਬਿਲਕੁਲ ਨਹੀਂ।
ਤੇ ਮੰਨ ਕੇ ਕਿੰਨੇ ਧਾਰਾਂ ਮਾਰੀਆਂ ਡਾਕਟਰ ਦੇ ਦੁੱਧ ਤੇ ਬਾਕੀ ਥਣ ਦੇ ਕਿੰਨਾ ਚੰਗਾ ਕੱਢਿਆ
ਸਹੀ ਗੱਲ ਆ। ਲੈ ਪੂਰੀ ਵਿੱਥੀ ਦੇ ਕੱਲਾ ਕੱਲਾ ਥਣ ਇੱਕ ਨੰਬਰ ਥਣ ਲੱਗਿਆ ਬਈ, ਬਾਹਲੀ ਵਿੱਚ ਤੇ ਲੱਗਿਆ ਥਣ।
ਦੇ ਡਾਕਟਰ। ਬਾਕੀ ਡਾਕਟਰ ਲੇਵੇ ਦੇ ਕੁਆਲਿਟੀ ਦੇ।
ਹੂੰ ਲੈ ਕਿਆ ਬਾਤ ਆ, ਪੂਰਾ ਫਿੱਟ ਪਿਆ ਲੇਵਾ।
ਤੇ ਬਾਕੀ ਡਾਕਟਰ ਕੇ ਹੱਥ ਨੂੰ ਆ ਢਿੱਲਾ ਢੁੱਲਾ ਕੱਢ ਗਈ ਬੱਚੀ, ਦੱਸਣਾ ਹੈਗਾ ਬੈੜ ਨੇ।
ਹੂੰ ਸਹੀ ਗੱਲ ਆ।
ਤੇ ਬਾਕੀ ਡਾਕਟਰ ਸੀਲ ਠੰਡੀ ਤਾਂ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ।
ਹੂੰ ਸਹੀ ਗੱਲ ਆ ਬਈ, ਕਿਆ ਬਾਤ ਆ, ਠੰਡੀ ਫੁੱਲ ਆ।
ਲੈ
ਬਾਕੀ ਮੁੱਲ ਬਾਈ ਕਹਿੰਦਾ ਜਾਇਜ਼ ਹੋਣਗੇ। ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ ਸੂਈ ਹੈ ਇਹ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ, ਇਹ ਡਾਕਟਰ ਰਾਤ ਸੂਈ ਹੈਗੀ।
ਇਹ ਕਦੋਂ ਸੂਈ ਹੈ ਬਈ? ਬੱਚਾ ਕੀ ਦੇਤਾ ਇਹਨੇ?
ਬੱਚਾ ਦਾ ਡਾਕਟਰ ਸਨੋਮੈਨ ਦਾ ਸੀਮਨ ਲੱਗਿਆ ਵਾ ਸੀਗਾ ਤੇ ਬੱਚਾ ਦੇ ਡਾਕਟਰ, ਜੇ ਕਿਤੇ ਬੱਚੀ ਹੁੰਦੀ ਤਾਂ ਗੱਲਾਂ ਹੀ ਹੋਰ ਹੋਣੀਆਂ ਸੀਗੀਆਂ।
ਠੀਕ ਆ। ਹੂੰ ਸਹੀ ਗੱਲ ਆ ਬਈ।
ਦੇਖੀ ਕੀ ਸੀ ਡਾਕਟਰ ਬੱਚਾ ਇੱਕ ਤਰ੍ਹਾਂ ਦਾ ਬਾਹਲੀ ਨਿਆਏ ਵੱਡਾ ਬੁੱਢਾ ਤੇ ਕੁਆਲਿਟੀ ਇੱਕ ਨੰਬਰ ਆਈ।
ਹੂੰ ਹੂੰ ਲੇਵਾ ਦੇਖ ਯਾਰ ਬੈਠਦਾ ਹਨਾ ਬਈ, ਕਿਆ ਬਾਤ ਹੈ।
ਦੇ ਡਾਕਟਰ
ਫੜੀ ਪੂਛ ਮਾੜੀ ਸਿਖਾ ਦੇ ਲੇਵਾ ਟਕਾ ਕੇ, ਕਿਆ ਬਾਤ, ਪੰਡ ਲੇਵੇ ਦੀ ਆ ਹਨਾ।
ਦੇ ਪਾਂਡਾ ਡਾਕਟਰ, ਮੰਨ ਕੇ ਚੱਲ ਬੱਚੇ ਨੂੰ ਦੁੱਧ ਪਿਆਏਗਾ, ਆਪਾਂ ਐਵੇਂ ਗੱਪ ਮਾਰੀ ਹੈਗੇ ਤੇ ਤਿੰਨ ਚਾਰ ਕਿਲੋ ਕੱਢਿਆ ਹੈਗਾ ਬੱਚੇ ਨੂੰ ਪਿਆ ਕੇ।
ਹੂੰ ਠੀਕ ਆ।
ਤੇ ਬੋਲਾ ਡਾਕਟਰ ਜਮਾ ਖੱਟਾ ਖੱਟਾ
ਲੈ ਨਾੜਾਂ ਦੇਖ, ਕੱਲੀ ਕੱਲੀ ਨਾੜ, ਵੱਡੀ ਨਾੜ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਨਹੀਂ।
ਦੇ ਡਾਕਟਰ, ਸੀਲ ਠੰਡੀ ਲੈ, ਜਿਵੇਂ ਮਰਜ਼ੀ ਲੈ।
ਬੜਾ ਚੰਗਾ ਲੇਵਾ ਹਨਾ ਗਰਮ ਵਾਲਾ।
ਬਾਕੀ ਡਾਕਟਰ ਲੇਵਾ ਕਰਮ ਵਾਲੀ ਸੀਲ ਠੰਡੀ ਦੇਖੀ ਲੈ, ਕੁਛ ਨਹੀਂ ਕਹਿਣਾ ਕਰਨਾ ਡਾਕਟਰ।
ਹੂੰ ਸਹੀ ਗੱਲ ਆ। ਹੂੰ
ਮੰਨ ਕੇ ਚੱਲ ਲੇਵਾ ਲੂਵਾ ਡਾਕਟਰ ਥਣ ਥੁਣ ਇੰਨਾ ਚੰਗਾ ਲੱਗਿਆ ਮੁੱਠੀ ਵਾਲਾ, ਕਿੰਨਾ ਕਹਦੇ ਉਹਨਾਂ ਲੈ।
ਸਹੀ ਗੱਲ ਆ। ਹੂੰ ਦੁਬਾਰੇ ਚੈੱਕ ਕਰਵਾ ਦਿੰਦੇ ਮੈਨੂੰ ਲੇਵਾ, ਇੱਕ ਨੰਬਰ ਥਣ ਲੱਗਿਆ।
ਦੇਖ ਡਾਕਟਰ ਥਣ ਲੇਵਾ। ਬਾਕੀ ਡਾਕਟਰ ਮਾੜੀਆਂ ਮੋਟੀਆਂ ਭਲਾਂ ਹੈ ਤਾਂ ਬੈਠ ਦੇ ਲੇਵਾ ਲੂਵਾ ਦੇਖ ਡਾਕਟਰ, ਐ ਕਹਿੰਦੇ ਡਾਕਟਰ ਲੇਵਾ ਤਾਂ ਮੈਨੂੰ ਹੀ ਲੱਗਿਆਗਾ, ਜਮਾ ਫਿੱਟ ਲੇਵਾ ਡਾਕਟਰ, ਕੋਈ ਟੁੱਟਵਾ ਨਹੀਂ।
ਹੂੰ ਹੂੰ ਸਹੀ ਗੱਲ ਆ। ਹੂੰ
ਬਾਕੀ ਆਹ ਜਿਹੇ ਚੌੜੀ ਦੇਖ ਡਾਕਟਰ ਇੱਥੋਂ ਮਜ਼ਬੂਤ ਡਾਬੜ ਜਾਂ ਢਾਂਚਾ ਢੂੰਚਾ ਦੇ ਡਾਕਟਰ, ਨਸਲ ਬਰੀਡ ਚੈੱਕ ਕਰਾ ਦੇ ਬੈਠ ਦੇ।
ਸਹੀ ਗੱਲ ਆ। ਹੂੰ ਖੋਲ ਲਾ ਬਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਬੱਚਾ ਬਾਈ ਨੇ ਦੱਸਿਆ ਵੀ ਸੀਮਨ ਬਹੁਤ ਚੰਗਾ ਲੱਗਿਆ ਹੋਇਆ।
ਦੇ ਡਾਕਟਰ ਫੇਸ,
ਬਿਊਟੀ ਚੈੱਕ ਕਰੋ ਬਾਈ, ਕਿਆ।
ਬਾਕੀ ਤੂੰ ਲੇਵਾ ਚੈੱਕ ਕਰਾ ਡਾਕਟਰ ਤੁਰਦੀ ਦਾ।
ਹੂੰ ਲੇਵਾ ਤਾਂ ਬਈ ਮੈਂ ਕਹਿੰਦਾ ਕੋਈ ਲੇਖਾ ਹੀ ਨਹੀਂ ਲੇਵੇ ਦਾ ਤਾਂ ਹਨਾ।
ਹਾਂ ਵੀ
ਬਾਕੀ ਚੌੜੀ ਚੂੜੀ, ਬਾਕੀ ਤੋਰਾ ਹੀ ਰੱਖਦਾ ਪਰ।
ਬਾਕੀ ਡਾਕਟਰ ਐ ਨੀ ਲੇਵਾ ਘੁੱਟ ਮਾਇਆ ਚੜਾਈ ਚੜੂਈ ਚ ਲੇਵੇ ਡਾਕਟਰ ਕੁਆਲਿਟੀ ਕਿੰਨੀ ਕਹਦੇ ਉਨੀ ਚੰਗੀ ਆ।
ਹੂੰ ਹੂੰ ਸਹੀ ਗੱਲ ਆ ਬਾਈ।
ਬਾਕੀ ਬੈਠ ਦਾ ਵੀ ਡੱਬ ਡਿਜ਼ਾਈਨ ਬਹੁਤ ਨਜਾਇਜ਼ ਚੰਗਾ ਲੱਗਿਆ ਹੈਗਾ।
ਹੂੰ ਤੇ ਮੁੱਲ ਵੀਰੇ ਜਾਇਜ਼ ਹੋ?
ਮੋਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ ਬਾਈ।
ਬਾਕੀ ਡਾਕਟਰ ਦਾ ਫੇਸ ਦੇਖ,
ਹੂੰ ਫੇਸ ਦੀ ਬਿਊਟੀ ਕਮਾਲ ਦੀ ਆ। ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਜਮਾਂ ਜਾਇਜ਼ ਮੁੱਲ ਹੋਊ, ਖਿੱਚ ਕੇ ਮੁੱਲ ਹੋਊਗਾ।
ਬਾਕੀ ਡਾਕਟਰ ਕੱਦ ਚੈੱਕ ਕਰਾ ਦੇ ਬੈਠ ਦਾ ਕਿੰਨਾ ਚੰਗਾ ਹੈਗਾ ਤੇ ਫੇਸ ਫੂਸ ਦੇਖ ਡਾਕਟਰ ਲੱਗਿਆ ਬੈਠ ਨੂੰ ਕਿੰਨਾ ਕਹਦੇ।
ਹੂੰ ਸਹੀ ਗੱਲ, ਬਿਊਟੀ ਚੈੱਕ ਕਰ ਹਨਾ।
ਬਾਕੀ ਡਾਕਟਰ ਡੱਬ ਡਿਜ਼ਾਈਨ ਬਹੁਤ ਨਜਾਇਜ਼ ਚੰਗਾ ਬੈਠ ਦਾ।
ਹੂੰ ਸਹੀ ਗੱਲ ਆ ਬਾਈ।
ਤੇ ਜਮਾਂ ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਰੱਖਦੇ ਬਾਈ।
ਬਾਹਲਾ ਮੁੱਲ ਤਾਂ ਡਾਕਟਰ ਕਰਨਾ ਹੀ ਨਹੀਂਗਾ, ਮੁੱਲ ਉਹਨਾਂ ਹੀ ਕਰਨੇ, ਕਿੰਨੇ ਕੁ ਰੁਪਏ ਲੈਣੇ ਹੈਗੇ।
ਹੂੰ, ਸਹੀ ਗੱਲ ਆ ਬਾਈ। ਲੈ ਆਰਡਰ ਆਰਡਰ ਬੜਾ ਚੰਗਾ ਹਨਾ ਕਰਮਾਂ ਵਾਲੀ ਦਾ।
ਆਰਡਰ ਦਾ ਡਾਕਟਰ ਕਿਸੇ ਪਾਸੋਂ ਲੇਖੇ ਹੀ ਨਹੀਂਗਾ।
ਹੂੰ,
ਹੁਣ ਡਾਕਟਰ ਬਾਕੀ ਆਪ ਵੀ ਬੈੜ ਬਹੁਤ ਚੰਗੀ ਇਹ ਜੀ, ਬੈੜ ਨੂੰ ਦੁੱਧ ਪਾਉ ਪਾਉ ਵੀ ਕਿਹੜੀ ਛੱਬੀ ਸਤਾਈ ਕਿਲੋ ਚੋਇਆ ਦੱਸਿਆ ਡਾਕਟਰ, ਕਿੱਥੋਂ ਆਪਾਂ ਲਈ ਹੈਗੀ।
ਸਹੀ ਗੱਲ ਆ। ਓਕੇ,
ਬਾਕੀ ਸੇਵਾ ਤੇ ਆਪਾਂ ਨਹੀਂ ਕਹਿਣਾ ਕਿੰਨਾ ਦੇ ਦੂਗੀ।
ਬਾਕੀ ਧਾਰਾਂ ਬਾਈ ਮਾਰ ਕੇ ਦਿਖਾਉਂਦਾ। ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ ਬਈ। ਲੈ ਨਿਬੜਦੀ ਆ, ਮੈਂ ਕਹਿੰਦਾ ਖੜਕਾ ਸੁਣਦਾ ਹਨਾ।
ਚਵਾਈ ਦੇ ਡਾਕਟਰ ਪੰਪ ਹੀ ਆ,
ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ, ਇੱਕ ਨੰਬਰ ਲੈ।
ਜੇ ਬਾਲਟੀ ਆਉਂਦੀ ਨਾ ਤਾਂ ਸਾਨੂੰ
ਮੈਂ ਕਹਿੰਦਾ ਬਈ ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ। ਲੈ ਮਗਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਕਿਆ ਬਾਤ, ਖੜਕਾ ਸੁਣਦਾ ਚਵਾਈ ਦਾ ਤਾਂ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨੀ, ਕੋਈ ਬਾਈ ਨੇ ਨਿਆਣਾ ਨਹੀਂ ਦਿਖਾਇਆ।
ਉਹ ਦੇ ਡਾਕਟਰ ਦੇ ਕੋ ਭਾਂ ਭਾ ਮਾੜੀ ਮੋਟੇ ਬੱਚੀਆਂ ਲਾ ਦਿਆਂ ਥਣ ਦੇ ਗਲਾਸਾਂ ਵਰਗੇ ਕੱਢਿਆ ਨੇ।
ਹੂੰ, ਸਹੀ ਗੱਲ ਆ ਬਾਈ। ਹੂੰ, ਨਿਬੜਦੀ ਆ ਚਵਾਈ ਤੱਕ ਨਹੀਂ।
ਦੇ ਡਾਕਟਰ ਕਿੰਨੀਆਂ ਕੁ ਧਾਰਾਂ ਮਾਰਿਆ, ਦੇਖੀ ਥਣ ਦੇ ਕਿੰਨਾ ਚੰਗਾ ਮੁੱਠੀ ਵਾਲਾ। ਲੈ ਦੇ
ਹੂੰ, ਲੈ ਕਿਆ ਬਾਤ ਆ, ਇੱਕ ਨੰਬਰ ਥਣ ਲੱਗਿਆ ਪੂਰੀ ਵਿੱਥੀ ਤੇ ਕੱਲਾ ਲੇਵਾ ਨਾੜਾ ਬਹੁਤ।
ਦੇ ਥਣ ਕੱਢਿਆ ਬੈੜ ਨੇ। ਥਣ ਵੀ ਡਾਕਟਰ ਬਾਹਲਾ ਨਹੀਂ ਜਾਇਆ, ਬਿਖਰਵਾ ਬੁਖਰਵਾ ਲੱਗਿਆ।
ਹੂੰ ਹੂੰ
ਤੇ ਸੀਲ ਠੰਡੀ ਦੇ ਡਾਕਟਰ ਲੈ, ਇੱਧਰ ਦੀ ਦੇਖ ਲੇਵਾ ਦੇ ਡਾਕਟਰ ਬੈਠਾ ਪਾਸੇ ਐ ਚੜਾਈ ਜਾ ਡਾਕਟਰ ਆਰਡਰ ਜਮਾ ਫਿੱਟ।
ਹੂੰ, ਸਹੀ ਗੱਲ ਆ ਬਾਈ।
ਤੇ ਲੈ ਡਾਕਟਰ ਸਿੱਧੇ ਪਾਸੇ ਭਾਉਣਾ ਹੀ ਭਾਉਣਾ, ਪੁੱਠੇ ਪਾਸੇ ਦੀ ਵਹਿ ਲੈ ਲੈ ਜਮੀ ਨੀ ਕੁਛ ਕਹਿਣਾ ਕਰਨਾ, ਮੁੱਲ ਜਮਾ ਜਾਇਜ਼ ਡਾਕਟਰ।
ਹੂੰ, ਲੈ ਬਾਈ ਕੋਈ ਚੱਕਰ ਹੀ ਨਹੀਂ ਹਨਾ। ਮੁੱਲ ਮੁੱਲ ਜੈ ਜੀ ਹੋ। ਠੀਕ ਆ ਬਾਈ। ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।